ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 56, ਅੱਗੇ ਦਾ ਰਸਤਾ ਬਾਰੇ ਭਾਗ ਦੂਜਾ। ਪਾਕਿਸਤਾਨ ਅਤੇ ਪੱਛਮੀ ਦੇਸ਼ਾਂ ਦਾ ਸਮਰਥਨ। ਸਿੱਧੂ ਇਸ ਅਧਿਆਇ ਦੇ ਉਪਸਿਰਲੇਖ ਪੱਛਮ ਵਿੱਚ ਪਾਕ ਸਮਰਥਨ ਹਾਸਲ ਗਤੀਵਿਧੀਆਂ ਵਿੱਚ ਆਪਣੀ ਦੇਸ਼ ਭਗਤੀ ਦੇ ਜਨੂੰਨ ਅਤੇ ਖਾਲਿਸਤਾਨ ਦੇ ਵਿਰੋਧ ਦਾ ਖੁੱਲ੍ਹਾ ਪ੍ਰਦਰਸ਼ਨ ਕਰਦਾ ਹੈ। ਇਸ ਤੋਂ ਸਪਸ਼ਟ ਹੋ ਜਾਂਦਾ ਕਿ ਉਸ ਦਾ ਸਿੱਖ ਕੌਮ ਨਾਲ ਕੋਈ ਲਗਾਓ, ਸਨੇਹ ਅਤੇ ਪ੍ਰਤੀਬੱਧਤਾ ਨਹੀਂ ਤੇ ਨਾ ਹੀ ਉਸ ਨੂੰ ਸਿੱਖਾਂ ਵੱਲੋਂ ਆਪਣੇ ਪਿੰਡੇ ਤੇ ਹੰਢਾਏ ਸੰਤਾਪ ਦਾ ਹੀ ਕੋਈ ਦਰਦ ਹੈ। ਉਹਨੂੰ ਇੱਕੋ ਇੱਕ ਗਮ ਖਾ ਰਿਹਾ ਹੈ ਕਿ ਸਿੱਖ ਸਮੱਸਿਆ ਦੇ ਲਮਕਣ ਨਾਲ ਪਾਕਿਸਤਾਨ ਸਮੇਤ ਪੱਛਮੀ ਦੇਸ਼ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾ ਰਹੇ ਹਨ। ਸਿੱਖ ਫਾਰ ਜਸਟਿਸ ਵੱਲੋਂ ਵਿਦੇਸ਼ਾਂ ਵਿੱਚ ਸ਼ੁਰੂ ਕੀਤੀ ਗਈ ਰੈਫਰੈਂਡਮ 2020 ਸਿੱਧੂ ਦੇ ਕਾਲਜੇ ਦੀ ਪੀੜ ਬਣੀ ਹੋਈ ਹੈ, ਕਿਉਂਕਿ ਸਿੱਖ ਫਾਰ ਜਸਟਿਸ ਨੇ 12 ਅਗਸਤ 2018 ਨੂੰ ਲੰਡਨ ਦੇ ਟਰਾਫਲਗਰ ਸਕੁਏਅਰ ਵਿਖੇ ਕੀਤੀ ਰੈਲੀ ਵਿੱਚ ਪੰਜਾਬ ਨੂੰ ਇੱਕ ਸੁਤੰਤਰ ਦੇਸ਼ ਵਜੋਂ ਮੁੜ ਸਥਾਪਿਤ ਕਰਨ ਦਾ ਤੇ ਭਾਰਤ ਸਮੇਤ ਯੂਰਪੀ ਤੇ ਏਸ਼ੀਆਈ ਦੇਸ਼ਾਂ ਦੇ 20 ਸ਼ਹਿਰਾਂ ਵਿੱਚ ਰੈਫਰੈਂਡਮ 2020 ਕਰਾਉਣ ਦਾ ਫੈਸਲਾ ਕੀਤਾ ਸੀ ਅਤੇ ਇਸ ਰੈਲੀ ਵਿੱਚ ਕਸ਼ਮੀਰੀ ਵੀ ਸ਼ਾਮਲ ਹੋਏ ਸਨ। ਖਾਲਸਾ ਰਾਜ ਤੋਂ ਘਬਰਾਇਆ ਤੇ ਬੁਖਲਾਇਆ ਹੋਇਆ ਸਿੱਧੂ ਇਸ ਰੈਲੀ ਨੂੰ ਨਵੰਬਰ 1984 ਦੇ ਸਿੱਖ ਕਤਲੇਆਮ ਦੀ 36ਵੀਂ ਵਰ੍ਹੇਗੰਢ ਨਾਲ ਜੋੜ ਕੇ ਵੇਖਦਾ ਹੈ, ਜਦਕਿ ਇਹ ਉਸ ਕਤਲੇਆਮ ਦੀ ਵਰ੍ਹੇਗੰਢ ਤੋਂ 20 ਦਿਨ ਪਹਿਲਾਂ ਹੋਈ ਸੀ ਅਤੇ ਇਸ ਦਾ ਨਵੰਬਰ 1984 ਦੇ ਘੱਲੂਘਾਰੇ ਦੀ 36ਵੀਂ ਵਰ੍ਹੇਗੰਢ ਨਾਲ ਕੋਈ ਵੀ ਮੇਲ ਨਹੀਂ ਸੀ। ਸਿੱਧੂ ਪੰਜਾਬੀ ਟ੍ਰਿਬਿਊਨ ਦੇ ਹਵਾਲੇ ਨਾਲ ਸਿੱਖ ਫਾਰ ਜਸਟਿਸ ਬਾਰੇ ਬਹੁਤ ਹੀ ਹਾਸੋਹੀਣੀ ਗੱਲ ਕਰਦਾ ਹੋਇਆ ਕਹਿੰਦਾ ਹੈ, ਇਹ ਮਹਿਸੂਸ ਕਰਦੇ ਹੋਏ ਕਿ ਭਾਰਤ ਵਿਦੇਸ਼ਾਂ ਤੇ ਸਿੱਖ ਜਨਤਾ ਵਿੱਚ ਇਸ ਦੇ ਏਜੰਡੇ ਦਾ ਬਹੁਤ ਹੀ ਘੱਟ ਪ੍ਰਭਾਵ ਸੀ, ਸਿੱਖ ਫਾਰ ਜਸਟਿਸ ਨੇ ਇਸ ਤੋਂ ਬਾਅਦ ਦਲਿਤਾਂ ਸਮੇਤ ਸਾਰੇ ਭਾਈਚਾਰਿਆਂ ਨੂੰ ਅਖੌਤੀ ਪੰਜਾਬ ਰੈਫਰੈਂਡਮ ਵਿੱਚ ਹਿੱਸਾ ਲੈਣ ਦਾ ਸੱਦਾ ਦਿੱਤਾ ਹੈ। ਇਸ ਤੋਂ ਇੱਕ ਗੱਲ ਤਾਂ ਇਹ ਸਪਸ਼ਟ ਹੋ ਜਾਂਦੀ ਹੈ ਕਿ ਵਿਚਾਰੇ ਸਿੱਧੂ ਨੂੰ ਰੈਫਰੈਂਡਮ ਦੇ ਇਸ ਸਿਧਾਂਤ ਦਾ ਵੀ ਪਤਾ ਨਹੀਂ, ਜਿਸ ਅਨੁਸਾਰ ਇਸ ਵਿੱਚ ਸਾਰੇ ਬਾਲਗ ਵੋਟਰਾਂ ਨੇ ਬਿਨਾਂ ਧਰਮ ਤੇ ਜ਼ਾਤ ਦੇ ਵਿਤਕਰੇ ਦੇ ਹਿੱਸਾ ਲੈਣਾ ਹੈ, ਇਕੱਲੇ ਸਿੱਖਾਂ ਨੇ ਨਹੀਂ। ਦੂਜੀ ਗੱਲ ਇਹ ਹੈ ਕਿ ਜੇ ਸਿੱਧੂ ਦੇ ਕਹਿਣ ਅਨੁਸਾਰ ਸਿੱਖ ਫਾਰ ਜਸਟਿਸ ਨੂੰ ਇਹ ਮਹਿਸੂਸ ਹੋ ਹੀ ਗਿਆ ਕਿ ਸਿੱਖ ਵੀ ਰੈਫਰੈਂਡਮ ਵਿੱਚ ਕੋਈ ਦਿਲਚਸਪੀ ਨਹੀਂ ਲੈ ਰਹੇ, ਤਾਂ ਕੀ ਉਸਨੇ ਜਾਣਬੁੱਝ ਕੇ ਵੱਡੀ ਹਾਰ ਵੇਖਣ ਲਈ ਹੀ ਸਾਰੇ ਭਾਈਚਾਰਿਆਂ ਨੂੰ ਇਸ ਵਿੱਚ ਹਿੱਸਾ ਲੈਣ ਦਾ ਸੱਦਾ ਦੇਣਾ ਸੀ? ਸਿੱਧੂ ਅਜਿਹੀਆਂ ਬੇਤੁਕੀਆਂ ਤੇ ਹਾਸੋਹੀਣੀਆਂ ਗੱਲਾਂ ਕਰਕੇ ਆਪਣਾ ਤੇ ਆਪਣੀ ਲਿਖਤ ਦਾ ਆਪੇ ਹੀ ਮਖੌਲ ਉਡਾ ਰਿਹਾ ਹੈ। ਸਿੱਧੂ ਆਪਣਾ ਮਖੌਲ ਵੀ ਆਪੇ ਉਡਾਉਂਦਾ ਹੈ ਤੇ ਆਪਣੀ ਵਡਿਆਈ ਵੀ ਆਪੇ ਕਰਦਾ ਹੈ। ਵਡਿਆਈ ਕਰਨ ਲਈ ਉਹ ਕਹਿੰਦਾ ਹੈ, ਖਾਲਿਸਤਾਨ ਪੱਖੀ ਅਤੇ ਭਾਰਤ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਲੋਕ ਅੱਜ ਉਹ ਸਭ ਕੁਝ ਕਰ ਰਹੇ ਹਨ ਜੋ ਮੈਂ ਰਾਅ ਦੇ ਡਾਇਰੈਕਟਰ ਗੈਰੀ ਸਕਸੈਨਾ ਕੋਲ 8 ਜੂਨ 1984 ਨੂੰ ਭਵਿੱਖਬਾਣੀ ਕੀਤੀ ਸੀ ਤੇ ਬੀ ਰਾਮਨ ਨੂੰ 1990 ਵਿੱਚ ਦੱਸਿਆ ਸੀ। ਸਿੱਧੂ ਦੇ ਇਸ ਦਾਅਵੇ ਦੀ ਵਿਸਤਾਰ ਸਹਿਤ ਪੜਚੋਲ ਇਸ ਕਿਤਾਬ ਦੇ ਅਧਿਆਇ ਵਾਪਰ ਚੁੱਕੀਆਂ ਘਟਨਾਵਾਂ ਬਾਰੇ ਵਿੱਚ ਕੀਤੀ ਜਾ ਚੁੱਕੀ ਹੈ, ਪਰ ਉਸਨੇ ਇਹ ਭਵਿੱਖਬਾਣੀ ਕੀਤੀ ਸੀ ਜਾਂ ਨਹੀਂ, ਉਕਤ ਵਿਅਕਤੀਆਂ ਦੇ ਇਸ ਦੁਨੀਆ ਵਿੱਚ ਨਾ ਹੋਣ ਕਾਰਨ ਹੁਣ ਇਸ ਦੀ ਪੁਸ਼ਟੀ ਕਿਤੋਂ ਵੀ ਨਹੀਂ ਹੋ ਸਕਦੀ ਤੇ ਪੁਸ਼ਟੀ ਤੋਂ ਬਿਨਾਂ ਸਿੱਧੂ ਦਾ ਇਹ ਦਾਅਵਾ ਸੱਚਾ ਨਹੀਂ ਮੰਨਿਆ ਜਾ ਸਕਦਾ।
ਸਿੱਧੂ ਸਿੱਖਾਂ ਦੀ ਆਜ਼ਾਦੀ ਅਤੇ ਖ਼ਾਲਿਸਤਾਨ ਦਾ ਓਨਾ ਹੀ ਵਿਰੋਧੀ ਹੈ ਜਿੰਨੀ ਭਾਰਤੀ ਸਟੇਟ ਤੇ ਸਰਕਾਰਾਂ। ਇਸ ਦਾ ਪਤਾ ਉਸ ਵੱਲੋਂ ਪੱਛਮੀ ਦੇਸ਼ਾਂ ਵਿਰੁੱਧ ਕੱਢੀ ਇਸ ਭੜਾਸ ਤੋਂ ਸਹਿਜੇ ਲੱਗ ਜਾਂਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਇਹ ਦੇਸ਼ ਆਪਣੇ ਸੰਵਿਧਾਨ ਵਿੱਚ ਦਿੱਤੇ ਗਏ ਬੋਲਣ ਅਤੇ ਸੰਸਥਾ ਬਣਾਉਣ ਦੀ ਆਜ਼ਾਦੀ ਦੇ ਅਧਿਕਾਰ ਦੀ ਗੱਲ ਕਰਕੇ ਸਿੱਖਾਂ ਦੀਆਂ ਖ਼ਾਲਿਸਤਾਨ ਪੱਖੀ ਅਤੇ ਭਾਰਤ ਵਿਰੋਧੀ ਗਤੀਵਿਧੀਆਂ ਤੇ ਇਸ ਲਈ ਰੋਕ ਨਹੀਂ ਲਗਾਉਣਗੇ ਕਿਉਂਕਿ ਸਿੱਖ ਵੋਟਰ ਸੰਘੀ ਅਤੇ ਰਾਸ਼ਟਰੀ ਪੱਧਰ ਦੇ ਚੋਣ ਨਤੀਜਿਆਂ ਨੂੰ ਉਹਨਾਂ ਦੇਸ਼ਾਂ ਦੇ ਕੁਝ ਖੇਤਰਾਂ ਵਿੱਚ ਪ੍ਰਭਾਵਿਤ ਕਰਦੇ ਹਨ। ਸਿੱਧੂ ਕਹਿਣਾ ਕੀ ਚਾਹੁੰਦਾ ਹੈ ਤੇ ਕਹਿ ਕੀ ਜਾਂਦਾ ਹੈ, ਇਸ ਤੇ ਪਾਠਕ ਤਾਂ ਹੱਸਣਗੇ ਹੀ, ਪਰ ਜਾਪਦਾ ਉਹ ਪੱਛਮੀ ਦੇਸ਼ਾਂ ਵਿੱਚ ਖਾਲਿਸਤਾਨੀ ਸਰਗਰਮੀਆਂ ਨੂੰ ਵੇਖ ਕੇ ਇੰਨਾ ਬੁਖਲਾ ਗਿਆ ਜਿਸ ਕਰਕੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਹਿਣਾ ਕੀ ਸੀ ਤੇ ਕਹਿ ਕੀ ਰਿਹਾ ਹਾਂ। ਉਹ ਕਹਿ ਤਾਂ ਇਹ ਰਿਹਾ ਹੈ ਕਿ ਪੱਛਮੀ ਦੇਸ਼ਾਂ ਨੂੰ ਭਾਰਤ ਵਿਰੋਧੀ ਗਤੀਵਿਧੀਆਂ ਰੋਕਣ ਲਈ ਆਪਣੇ ਸੰਵਿਧਾਨ ਵਿੱਚ ਦਿੱਤੇ ਬੋਲਣ ਅਤੇ ਸੰਸਥਾ ਬਣਾਉਣ ਦੀ ਆਜ਼ਾਦੀ ਦੇ ਅਧਿਕਾਰ ਦੀ ਖਾਲਿਸਤਾਨੀਆਂ ਨੂੰ ਵਰਤੋਂ ਕਰਨ ਦੀ ਆਗਿਆ ਨਹੀਂ ਦੇਣੀ ਚਾਹੀਦੀ, ਪਰ ਉਹ ਦੱਸ ਇਹ ਗਿਆ ਕਿ ਭਾਰਤੀ ਸੰਵਿਧਾਨ ਵਿੱਚ ਨਾਗਰਿਕਾਂ ਨੂੰ ਦਿੱਤੇ ਗਏ ਇਹਨਾਂ ਮੌਲਿਕ ਅਧਿਕਾਰਾਂ ਦੀ ਵਰਤੋਂ ਕਰਨ ਦਾ ਸਿੱਖਾਂ ਨੂੰ ਕੋਈ ਵੀ ਅਧਿਕਾਰ ਨਹੀਂ। ਇਸ ਦੇ ਨਾਲ ਹੀ ਉਹ ਇਹ ਕਹੇ ਕਿ ਜੇਕਰ ਇਹਨਾਂ ਦੇਸ਼ਾਂ ਦੀ ਇੱਛਾ ਸ਼ਕਤੀ ਹੋਵੇ ਤਾਂ ਅਜਿਹੀਆਂ ਗਤੀਵਿਧੀਆਂ ਨੂੰ ਕਾਬੂ ਕਰਨ ਦੇ ਹੋਰ ਵੀ ਤਰੀਕੇ ਹਨ, ਪਰ ਉਹ ਅਜਿਹਾ ਤਾਂ ਹੀ ਕਰਨਗੇ ਜੇਕਰ ਉਹਨਾਂ ਦੇ ਵਪਾਰਕ ਅਤੇ ਸਮੂਹਕ ਭੂ ਰਾਜਨੀਤਿਕ ਹਿੱਤ ਕਿਸੇ ਨਾ ਕਿਸੇ ਤਰੀਕੇ ਨਾਲ ਪੂਰੇ ਹੋ ਰਹੇ ਹੋਣ। ਇਹ ਦੱਸਦਿਆਂ ਕਿ ਹਿੰਦ ਸਟੇਟ ਆਪਣੇ ਵਿਰੁੱਧ ਉੱਠਣ ਵਾਲੀ ਹਰ ਆਵਾਜ਼ ਨੂੰ ਕੁਚਲਣ ਲਈ ਗੈਰ ਕਾਨੂੰਨੀ ਤਰੀਕਿਆਂ ਤੇ ਫੌਜ ਦੀ ਵਰਤੋਂ ਕਰਨ ਤੋਂ ਵੀ ਝਿਜਕਦੀ ਨਹੀਂ, ਭਾਵੇਂ ਉਹ ਆਵਾਜ਼ ਭਾਰਤੀ ਸੰਵਿਧਾਨ ਵਿੱਚ ਦਿੱਤੇ ਮੌਲਿਕ ਅਧਿਕਾਰਾਂ ਅਨੁਸਾਰ ਜਾਇਜ਼ ਹੀ ਕਿਉਂ ਨਾ ਹੋਵੇ। ਅਜਿਹੀਆਂ ਗੈਰ ਸੰਵਿਧਾਨਕ ਕਾਰਵਾਈਆਂ ਨੂੰ ਉਹ ਭਾਰਤ ਸਰਕਾਰ ਦੀ ਇੱਛਾ ਸ਼ਕਤੀ ਮੰਨਦਾ ਹੈ ਅਤੇ ਪੱਛਮੀ ਦੇਸ਼ਾਂ ਨੂੰ ਵੀ ਇਸ ਸ਼ਕਤੀ ਦੀ ਵਰਤੋਂ ਕਰਕੇ ਆਪਣੀ ਆਜ਼ਾਦੀ ਦੀ ਆਵਾਜ਼ ਉਠਾ ਰਹੇ ਸਿੱਖਾਂ ਨੂੰ ਕੁਚਲਣ ਦੀ ਬੇਨਤੀ ਕਰਦਾ ਹੈ। ਅਸਲ ਵਿੱਚ ਉਹ ਚਾਹੁੰਦਾ ਹੈ ਕਿ ਜਾਂ ਤਾਂ ਪੱਛਮੀ ਦੇਸ਼ ਭਾਰਤ ਤੋਂ ਆਪਣਾ ਕੋਈ ਵਪਾਰਕ ਤੇ ਰਾਜਨੀਤਿਕ ਹਿੱਤ ਪੂਰਾ ਕਰਾ ਕੇ ਖਾਲਿਸਤਾਨੀਆਂ ਦੀਆਂ ਗਤੀਵਿਧੀਆਂ ਨੂੰ ਰੋਕ ਦੇਣ ਅਤੇ ਜਾਂ ਫਿਰ ਭਾਰਤ ਸਰਕਾਰ ਉਹਨਾਂ ਦੇਸ਼ਾਂ ਦੀ ਹਿੱਤ ਪੂਰਤੀ ਕਰਕੇ ਇਹਨਾਂ ਗਤੀਵਿਧੀਆਂ ਤੇ ਰੋਕ ਲਵਾ ਲਏ। ਊਂਠ ਦਾ ਬੁੱਲ ਡਿੱਗਣ ਦੀ ਲਾਲਸਾ ਕਰ ਰਹੀ ਲੂੰਬੜੀ ਵਾਂਗ ਸਿੱਧੂ ਵੀ ਇਹ ਉਮੀਦ ਲਈ ਬੈਠਾ ਕਿ ਚੀਨ ਦੇ ਬਰਾਬਰ ਦੀ ਮਹਾਂਸ਼ਕਤੀ ਬਣਨ ਦੇ ਉਭਾਰ ਨੂੰ ਧਿਆਨ ਵਿੱਚ ਰੱਖ ਕੇ ਅਮਰੀਕਾ ਭਾਰਤ ਨਾਲ ਨੇੜਤਾ ਕਰ ਲਏਗਾ ਅਤੇ ਇਹ ਨੇੜਤਾ ਹੋ ਜਾਣ ਨਾਲ ਉਹ ਖ਼ਾਲਿਸਤਾਨ ਦੇ ਮੁੱਦੇ ਨੂੰ ਵੀ ਉਸੇ ਤਰ੍ਹਾਂ ਹੀ ਖਤਮ ਕਰ ਦੇਗਾ ਜਾਂ ਠੰਡੇ ਬਸਤੇ ਵਿੱਚ ਪਾ ਦੇਵੇਗਾ, ਜਿਸ ਤਰ੍ਹਾਂ ਫਰਵਰੀ 1972 ਵਿੱਚ ਅਮਰੀਕੀ ਰਾਸ਼ਟਰਪਤੀ ਰਿਚਰਡ ਨਿਕਸਨ ਨੇ ਰੂਸ ਦੀ ਵਧਦੀ ਤਾਕਤ ਨੂੰ ਰੋਕਣ ਲਈ ਚੀਨ ਦਾ ਦੌਰਾ ਕਰਨ ਮਗਰੋਂ ਉਸ ਨਾਲ ਚੱਲ ਰਹੀ ਸੀਤ ਯੁੱਧ ਦੀ ਦੁਸ਼ਮਣੀ ਖਤਮ ਕਰਕੇ ਤਿੱਬਤ ਦੇ ਮੁੱਦੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਸੀ। ਸਿੱਧੂ ਆਪਣੇ ਆਪ ਨੂੰ ਸਿੱਖ ਇਤਿਹਾਸ ਦਾ ਚੰਗਾ ਜਾਣਕਾਰ ਦੱਸ ਕੇ ਦਾਅਵਾ ਕਰਦਾ ਹੈ ਕਿ ਪਾਕਿਸਤਾਨੀ ਖੁਫੀਆ ਏਜੰਸੀ ਦਾ ਕੋਈ ਵੀ ਪ੍ਰਚਾਰ ਤੰਤਰ ਸਿੱਖਾਂ ਦੀ ਆਪਣੇ ਦੇਸ਼ ਯਾਨੀ ਭਾਰਤੀ ਸਟੇਟ ਪ੍ਰਤੀ ਵਫਾਦਾਰੀ ਨੂੰ ਹਿਲਾ ਨਹੀਂ ਸਕਦਾ ਅਤੇ ਨਾ ਹੀ ਉਹਨਾਂ ਦੇ ਭਾਰਤ ਦੀ ਆਜ਼ਾਦੀ ਲਈ ਪਾਏ ਯੋਗਦਾਨ ਨੂੰ ਇੰਨੀ ਆਸਾਨੀ ਨਾਲ ਖਾਰਜ ਕੀਤਾ ਜਾ ਸਕਦਾ, ਕਿਉਂਕਿ ਭਾਰਤ ਹਮੇਸ਼ਾ ਸਿੱਖਾਂ ਦਾ ਸੀ ਅਤੇ ਉਹ ਭਾਰਤ ਨਾਲ ਸੰਬੰਧਿਤ ਰਹਿਣਗੇ। ਸਿੱਧੂ ਦੀ ਇਤਿਹਾਸਕ ਜਾਣਕਾਰੀ ਦੀ ਫੂਕ ਤਾਂ ਸ਼ਾਹ ਮੁਹੰਮਦ ਦੇ ਜੰਗਨਾਮਾ ਦੀ ਪੰਕਤੀ "ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ" ਦੇ ਨਾਲ ਹੀ ਨਿਕਲ ਜਾਂਦੀ ਹੈ। ਖਾਲਸੇ ਨੇ ਅਕਾਲ ਪੁਰਖ ਦੀ ਓਟ, ਸਤਿਗੁਰਾਂ ਦੀ ਬਖਸ਼ਿਸ਼ ਅਤੇ ਆਪਣੇ ਬਾਹੂਬਲ ਤੇ ਬੁੱਧੀ ਨਾਲ ਵੱਡਾ ਤੇ ਲੰਮਾ ਸੰਘਰਸ਼ ਕਰਕੇ ਵਿਸ਼ਾਲ ਖਾਲਸਾ ਰਾਜ ਕਾਇਮ ਕੀਤਾ ਸੀ। ਖਾਲਸਾ ਕਦੇ ਵੀ ਭਾਰਤੀ ਨਹੀਂ ਰਿਹਾ ਤੇ ਨਾ ਹੀ ਭਾਰਤੀ ਸਟੇਟ ਨੇ ਉਸ ਨੂੰ ਆਪਣੀ ਆਜ਼ਾਦੀ ਮਗਰੋਂ ਬਰਾਬਰ ਦਾ ਨਾਗਰਿਕ ਹੋਣ ਦਾ ਦਰਜਾ ਹੀ ਦਿੱਤਾ ਹੈ।
ਖਾਲਸਾ ਉਸ ਵਿਅਕਤੀ ਵਿਸ਼ੇਸ਼ ਮੁਕਤ ਵਿਸ਼ਾਲ ਖਾਲਸਾ ਰਾਜ ਦਾ ਮਾਲਕ ਰਿਹਾ, ਜਿਸ ਨੂੰ ਸ਼ਾਤਰ ਚਾਲਾਂ ਨਾਲ ਗੱਦਾਰ ਪੈਦਾ ਕਰਕੇ ਅੰਗਰੇਜ਼ਾਂ ਨੇ 1849 ਵਿੱਚ ਹੜੱਪ ਲਿਆ ਸੀ ਤੇ ਸਿੱਖ ਆਗੂਆਂ ਦੀ ਅਣਗਹਿਲੀ ਕਾਰਨ ਹਿੰਦੂਤਵੀ ਸੋਚ ਦੇ ਧਾਰਨੀ ਕਾਂਗਰਸੀ ਆਗੂਆਂ ਨੇ ਅੰਗਰੇਜ਼ਾਂ ਨਾਲ ਮਿਲੀ ਭੁਗਤ ਕਰਕੇ 1947 ਵਿੱਚ ਵਰਤਮਾਨ ਭਾਰਤ ਵਿੱਚ ਮਿਲਾ ਲਿਆ ਸੀ। 1947 ਤੋਂ ਪਹਿਲਾਂ ਤਾਂ ਭਾਰਤ ਵੀ ਇਸ ਰੂਪ ਵਿੱਚ ਕਦੇ ਇੱਕ ਮੁਲਕ ਨਹੀਂ ਰਿਹਾ, ਸਗੋਂ ਅੰਗਰੇਜ਼ਾਂ ਨੇ ਇਸ ਵਿਚਲੇ ਅਨੇਕਾਂ ਰਾਜਾਂ ਨੂੰ ਆਪਣੇ ਗੁਲਾਮ ਬਣਾਉਣ ਮਗਰੋਂ ਆਪਣੇ ਪ੍ਰਬੰਧਕੀ ਢਾਂਚੇ ਤਹਿਤ ਇਸ ਨੂੰ ਇਹ ਰੂਪ ਦਿੱਤਾ ਸੀ। ਪਰ ਇਸ ਵਿੱਚ ਵੀ 500 ਦੇ ਕਰੀਬ ਦੇਸੀ ਰਿਆਸਤਾਂ ਆਜ਼ਾਦ ਸਨ, ਜਿਨ੍ਹਾਂ ਦੀ ਆਪੋ ਆਪਣੀ ਰਾਜਾਸ਼ਾਹੀ ਸੀ। 1849 ਵਿੱਚ ਅੰਗਰੇਜ਼ਾਂ ਦੇ ਅਤੇ 1947 ਵਿੱਚ ਹਿੰਦੁਸਤਾਨ ਦੇ ਗੁਲਾਮ ਬਣ ਜਾਣ ਨਾਲ ਖਾਲਸੇ ਦੇ ਮਨ ਮੰਦਰ ਵਿੱਚ ਉਕਰਿਆ ਹੋਇਆ ਖਾਲਸਾ ਰਾਜ ਦਾ ਸੰਕਲਪ ਮਿਟ ਨਹੀਂ ਗਿਆ, ਸਗੋਂ ਖਾਲਸਾ ਇਸ ਦੀ ਆਜ਼ਾਦੀ ਲਈ ਸਦਾ ਸੰਘਰਸ਼ੀਲ ਹੈ। ਸਿੱਧੂ ਇੱਕ ਪਾਸੇ ਖਾਲਸੇ ਦੀ ਆਜ਼ਾਦੀ ਦੇ ਸੰਘਰਸ਼ ਨੂੰ ਕਾਂਗਰਸ ਪਾਰਟੀ ਦੇ ਖਾਤੇ ਵਿੱਚ ਪਾ ਕੇ ਤੇ ਦੂਜੇ ਪਾਸੇ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਨਾਲ ਜੋੜ ਕੇ ਆਪਾ ਵਿਰੋਧੀ ਗੱਲ ਕਰਦਾ ਹੈ। ਉਹ ਇਸ ਬਾਰੇ ਅਜਿਹਾ ਬਿਰਤਾਂਤ ਸਿਰਜਦਾ ਜਿਵੇਂ ਖਾਲਸੇ ਦਾ ਆਪਣਾ ਪਾਤਸ਼ਾਹੀ ਦਾਅਵਾ ਹੈ ਹੀ ਨਹੀਂ। ਸੰਤ ਜਰਨੈਲ ਸਿੰਘ ਬਾਰੇ ਤਾਂ ਸਿੱਧੂ ਦੇ ਮਨ ਵਿੱਚ ਕੁੱਟ-ਕੁੱਟ ਕੇ ਈਰਖਾ ਭਰੀ ਹੋਈ ਹੈ। ਇਸ ਨੂੰ ਕੱਢਦਾ ਹੋਇਆ ਉਹ ਕਹਿੰਦਾ ਹੈ ਕਿ ਪਾਕਿਸਤਾਨ ਉਸੇ ਤਰ੍ਹਾਂ ਹੀ ਖਾਲਿਸਤਾਨ ਪੱਖੀ ਤੱਤਾਂ ਦੀ ਵਰਤੋਂ ਕਰ ਰਿਹਾ, ਜਿਵੇਂ ਇੰਦਰਾ ਗਾਂਧੀ ਨੇ ਆਪਣੀ ਪਾਰਟੀ ਦੀਆਂ ਸੰਭਾਵਨਾਵਾਂ ਨੂੰ ਵਧਾਉਣ ਲਈ ਭਿੰਡਰਾਂਵਾਲੇ ਦੀ ਕੀਤੀ ਸੀ। ਸਿੱਧੂ ਦੀ ਸਬੂਤ ਵਿਹਾਉਣੀ ਇਸ ਗੱਲ ਦਾ ਵਿਸਤਾਰ ਸਹਿਤ ਜਵਾਬ ਤਾਂ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈ, ਪਰ ਇਸ ਸੰਬੰਧੀ ਲਾਏ ਦੋਸ਼ਾਂ ਦਾ ਖੰਡਨ ਕਰਦਿਆਂ ਸੰਤ ਜਰਨੈਲ ਸਿੰਘ ਨੇ ਖੁਦ ਸਪਸ਼ਟ ਕੀਤਾ ਸੀ, ਮੈਂ ਉਪਜ ਹਾਂ ਇੱਕੋ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਮਤਾ ਕੋਈ ਖਿਆਲ ਕਰੇ ਕਿ ਕੋਈ ਕੁਰਸੀ ਵਾਲਾ ਲੀਡਰ ਤੇ ਵਜ਼ੀਰ ਮੈਨੂੰ ਆਪਣਾ ਬਣਾ ਲਵੇਗਾ। ਰਾਜਨੀਤਿਕ ਬੰਦੇ ਕਿਹੜੇ ਬਾਗ ਦੀ ਮੂਲੀ ਆ ਜਿਹੜੇ ਭਿੰਡਰਾਂਵਾਲੇ ਨੂੰ ਖਰੀਦ ਲੈਣਗੇ? ਉਂਝ ਵੀ ਜੇਕਰ ਸਿੱਧੂ ਦੀ ਉਕਤ ਗੱਲ ਨੂੰ ਸੱਚ ਮੰਨ ਲਿਆ ਜਾਵੇ ਕਿ ਜਿਵੇਂ ਇੰਦਰਾ ਗਾਂਧੀ ਨੇ ਭਿੰਡਰਾਂਵਾਲੇ ਨੂੰ ਵਰਤਿਆ ਸੀ, ਉਵੇਂ ਹੀ ਪਾਕਿਸਤਾਨ ਖਾਲਿਸਤਾਨੀਆਂ ਨੂੰ ਵਰਤ ਰਿਹਾ, ਫਿਰ ਤਾਂ ਸਿੱਧੂ ਨੂੰ ਇਹ ਵੀ ਮੰਨਣਾ ਪਵੇਗਾ ਕਿ ਪਾਕਿਸਤਾਨ ਅਤੇ ਹਿੰਦੁਸਤਾਨ ਦੋਵੇਂ ਦੇਸ਼ ਅਤੇ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਇੰਦਰਾ ਸਰਕਾਰ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਆਪਸੀ ਮਿਲੀ ਭੁਗਤ ਨਾਲ ਖਾਲਿਸਤਾਨ ਬਾਰੇ ਆਪਸੀ ਸਹਿਮਤੀ ਵਾਲੀ ਨੀਤੀ ਤੇ ਹੀ ਚੱਲ ਰਹੀਆਂ ਹਨ। ਸਿੱਧੂ 5 ਜੂਨ 2020 ਦੀ ਅੰਗਰੇਜ਼ੀ ਅਖਬਾਰ ਦਾ ਟਾਈਮਜ਼ ਆਫ ਇੰਡੀਆ ਦੇ ਹਵਾਲੇ ਨਾਲ ਸੰਤ ਜਰਨੈਲ ਸਿੰਘ ਦੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਲੰਡਨ ਵਿਖੇ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦੀ ਤਸਵੀਰ ਨਾਲ ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਹੋਣ ਦੀ ਗੱਲ ਕਰਕੇ ਇਹ ਸਪਸ਼ਟ ਕਰ ਦਿੰਦਾ ਕਿ ਮੈਨੂੰ ਸਿੱਖ ਸਿਧਾਂਤਾਂ ਦਾ ਪੂਰਾ ਵੀ ਗਿਆਨ ਨਹੀਂ, ਕਿਉਂਕਿ ਗੁਰੂ ਸਾਹਿਬਾਨ ਦੇ ਬਰਾਬਰ ਕਿਸੇ ਸਿੱਖ ਸ਼ਹੀਦ ਜਾਂ ਆਗੂ ਦੀ ਤਸਵੀਰ ਲਾਉਣ ਦੀ ਸਿੱਖ ਸਿਧਾਂਤਾਂ ਤੇ ਮਰਿਆਦਾ ਅਨੁਸਾਰ ਸਖਤ ਮਨਾਹੀ ਹੈ ਤੇ ਕੋਈ ਵੀ ਸਿੱਖ ਅਜਿਹੀ ਬੱਜਰ ਗਲਤੀ ਕਰਨ ਦਾ ਹੀਆ ਨਹੀਂ ਕਰ ਸਕਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਦੇਹਧਾਰੀ ਗੁਰੂ ਦੰਭ ਨਾਲ ਲੜਾਈ ਦਾ ਕਾਰਨ ਹੀ ਉਹਨਾਂ ਵੱਲੋਂ ਕੀਤੀ ਜਾ ਰਹੀ ਗੁਰੂ ਸਾਹਿਬਾਨ ਦੀ ਬਰਾਬਰੀ ਸੀ। ਸਿੱਧੂ ਉਸੇ ਤਰ੍ਹਾਂ ਇਸ ਅਖਬਾਰ ਦੀ ਸਿੱਖਾਂ ਵਿਰੁੱਧ ਘੜੀ ਕਹਾਣੀ ਨੂੰ ਸੱਚ ਮੰਨ ਲੈਂਦਾ ਹੈ, ਜਿਵੇਂ ਉਸਨੇ ਕੁਲਦੀਪ ਨਈਅਰ ਦੇ ਸੰਤ ਜਰਨੈਲ ਸਿੰਘ ਵਿਰੁੱਧ ਸਿਰਜੇ ਝੂਠੇ ਬਿਰਤਾਂਤ ਨੂੰ ਸੱਚ ਮੰਨ ਲਿਆ ਹੈ। ਉਂਝ ਵੀ ਜੇਕਰ ਇਸ ਅਖਬਾਰ ਦੀ ਇਹ ਖਬਰ ਸੱਚੀ ਹੁੰਦੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਵਿਰੁੱਧ ਪੈਰ ਪੈਰ ਤੇ ਜ਼ਹਿਰ ਉਗਲਣ ਵਾਲਾ ਸਿੱਧੂ ਆਪਣੀ ਕਿਤਾਬ ਵਿੱਚ ਦਿੱਤੀਆਂ ਬੇਲੋੜੀਆਂ ਤਸਵੀਰਾਂ ਨਾਲ ਸੰਤਾਂ ਦੀ ਉਹ ਤਸਵੀਰ ਵੀ ਜ਼ਰੂਰ ਲਾਉਂਦਾ, ਪਰ ਉਸ ਵੱਲੋਂ ਅਜਿਹੀ ਤਸਵੀਰ ਨਾ ਲਾਉਣ ਤੋਂ ਉਸ ਦੀ ਇਹ ਗੱਲ ਸਰਾਸਰ ਝੂਠੀ ਸਾਬਤ ਹੋ ਜਾਂਦੀ ਹੈ।
ਸੱਚ ਅਤੇ ਸੁਲ੍ਹਾ ਕਮਿਸ਼ਨ। ਜੀਬੀਐਸ ਸਿੱਧੂ ਆਪਣੀ ਕਿਤਾਬ ਦੇ ਇਸ ਅਧਿਆਇ ਦੇ ਉਪਸਿਰਲੇਖ ਸੱਚ ਅਤੇ ਸੁਲ੍ਹਾ ਦੀ ਪੇਸ਼ਕਾਰੀ ਇਸ ਤਰ੍ਹਾਂ ਕਰਦਾ ਹੈ ਕਿ ਇਸ ਨੂੰ ਪੜ੍ਹ ਕੇ ਸਿੱਖ ਇਹ ਸਮਝਣ ਕਿ ਉਹਨਾਂ ਵੱਲੋਂ ਡੇਢ ਦਹਾਕਾ ਹੰਢਾਏ ਜ਼ੁਲਮ ਤੇ ਕਤਲੋਗਾਰਤ ਦੀ ਪੀੜ ਸਿੱਖ ਹੋਣ ਦੇ ਨਾਤੇ ਉਹ ਵੀ ਉਸੇ ਤਰ੍ਹਾਂ ਹੀ ਮਹਿਸੂਸ ਕਰ ਰਿਹਾ ਜਿਸ ਤਰ੍ਹਾਂ ਪੀੜਤ ਸਿੱਖ ਪਰਿਵਾਰ ਕਰ ਰਹੇ ਹਨ ਅਤੇ ਪੀੜਤ ਸਿੱਖ ਪਰਿਵਾਰਾਂ ਨੂੰ ਨਿਆਂ ਨਾ ਮਿਲਣ ਦਾ ਉਹਨੂੰ ਵੀ ਉਨਾ ਹੀ ਦੁੱਖ ਹੈ ਜਿੰਨਾ ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਨਿਆਂ ਨਹੀਂ ਮਿਲਿਆ। ਪਰ ਪੜਚੋਲੀਆ ਨਿਗਾਹ ਨਾਲ ਉਸ ਦੀ ਇਸ ਲਿਖਤ ਤੇ ਝਾਤੀ ਮਾਰਨ ਨਾਲ ਸਾਫ਼ ਹੋ ਜਾਂਦਾ ਹੈ ਕਿ ਉਸ ਨੂੰ ਨਾ ਤਾਂ ਸਿੱਖਾਂ ਵੱਲੋਂ ਹੰਢਾਏ ਇਸ ਸੰਤਾਪ ਦਾ ਹੀ ਕੋਈ ਦੁੱਖ ਹੈ ਤੇ ਨਾ ਹੀ ਉਹਨਾਂ ਨੂੰ ਨਿਆਂ ਨਾ ਮਿਲਣ ਦਾ ਹੀ ਕੋਈ ਅਫਸੋਸ ਹੈ। ਉਸ ਨੂੰ ਤਾਂ ਇਹ ਹੌਲ ਖਾਈ ਜਾਂਦਾ ਹੈ ਕਿ ਪੱਛਮੀ ਦੇਸ਼ਾਂ ਵਿੱਚ ਉਹਨਾਂ ਦੇ ਸੰਵਿਧਾਨ ਅਨੁਸਾਰ ਸਿੱਖਾਂ ਨੂੰ ਆਪਣੀ ਆਜ਼ਾਦੀ ਦੀ ਗੱਲ ਕਰਨ ਦੀ ਮਿਲੀ ਖੁੱਲ੍ਹ ਹਿੰਦੁਸਤਾਨ ਦੀ ਸਲਾਮਤੀ ਲਈ ਖਤਰਾ ਹੀ ਨਾ ਬਣ ਜਾਏ। ਉਸ ਦਾ ਕਹਿਣਾ ਹੈ, ਵਿਦੇਸ਼ਾਂ ਵਿੱਚ ਭਾਰਤ ਵਿਰੋਧੀ ਤਾਕਤਾਂ ਦੀਆਂ ਗਤੀਵਿਧੀਆਂ ਨੂੰ ਰੋਕਣ ਦਾ ਸਥਾਈ ਹੱਲ ਆਪਣੇ ਦੇਸ਼ ਵਿਚਲੀ ਸਮੱਸਿਆ ਨੂੰ ਹੱਲ ਕਰਨ ਨਾਲ ਹੀ ਹੋ ਸਕਦਾ ਹੈ। ਪਰ ਸਮੱਸਿਆ ਕੀ ਹੈ ਤੇ ਸਿੱਖ ਉਸ ਦਾ ਕੀ ਹੱਲ ਚਾਹੁੰਦੇ ਹਨ, ਸਿੱਧੂ ਉਸ ਨੂੰ ਸਪਸ਼ਟ ਰੂਪ ਵਿੱਚ ਦੱਸਣ ਦੀ ਥਾਂ ਚੁੱਪ ਧਾਰ ਲੈਂਦਾ ਹੈ ਅਤੇ ਇਹ ਸੁਝਾਅ ਦਿੰਦਾ ਹੈ ਕਿ ਸੱਚ ਅਤੇ ਸੁਲ੍ਹਾ ਕਮਿਸ਼ਨ ਦੀ ਨਿਯੁਕਤੀ ਹੀ ਇਸ ਘਿਨਾਉਣੀ ਘਟਨਾ ਨੂੰ ਨਿਬੇੜਨ ਵਿੱਚ ਮਦਦ ਕਰੇਗੀ ਅਤੇ ਇਹਨਾਂ ਅਣਸੁਲਝੇ ਮੁੱਦਿਆਂ ਦਾ ਫਾਇਦਾ ਉਠਾ ਰਹੀਆਂ ਭਾਰਤ ਵਿਰੋਧੀ ਤਾਕਤਾਂ ਨੂੰ ਠੱਲ੍ਹ ਪਾਵੇਗੀ। ਉਹ ਤਾਂ ਹਰ ਹਾਲਤ ਵਿੱਚ ਸਿੱਖ ਕਤਲੇਆਮ ਦੇ ਦੋਸ਼ੀਆਂ ਵਿਰੁੱਧ ਚੱਲ ਰਹੀ ਅਦਾਲਤੀ ਪ੍ਰਕਿਰਿਆ ਨੂੰ ਬੰਦ ਹੋਈ ਵੇਖਣਾ ਚਾਹੁੰਦਾ ਹੈ। ਇਸੇ ਲਈ ਤਾਂ ਉਹ ਕਹਿੰਦਾ ਕਿ ਸਿੱਖਾਂ ਨੂੰ ਨਿਆਂ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਬਣਾਏ ਕਮਿਸ਼ਨਾਂ, ਕਮੇਟੀਆਂ ਅਤੇ ਸਿੱਟਾਂ ਤੇ ਊਰਜਾ ਖਤਮ ਕਰਨ ਦੀ ਥਾਂ ਰਾਸ਼ਟਰ ਨੂੰ ਇਸ ਅਪਰਾਧ ਤੋਂ ਮੁਕਤ ਕਰਨ ਲਈ ਸੰਸਦ ਦੇ ਐਕਟ ਜਾਂ ਆਰਡੀਨੈਂਸ ਰਾਹੀਂ ਸੁਪਰੀਮ ਕੋਰਟ ਦੇ ਸੇਵਾ ਮੁਕਤ ਜੱਜ ਦੀ ਅਗਵਾਈ ਹੇਠ ਦੋ ਮੌਜੂਦਾ ਜਾਂ ਸੇਵਾ ਮੁਕਤ ਜੱਜਾਂ ਨੂੰ ਸ਼ਾਮਲ ਕਰਕੇ ਸੱਚ ਅਤੇ ਸੁਲ੍ਹਾ ਕਮਿਸ਼ਨ ਕਾਇਮ ਕਰਨਾ ਚਾਹੀਦਾ ਹੈ। ਸਿੱਧੂ ਇਹ ਜਾਣਦਾ ਹੋਇਆ ਵੀ ਕਿ ਸੱਤਾ ਵਿੱਚ ਆਈਆਂ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਨੇ ਅਜਿਹਾ ਕਮਿਸ਼ਨ ਕਾਇਮ ਕਰਨ ਦੀ ਕਦੇ ਵੀ ਹਾਮੀ ਨਹੀਂ ਭਰੀ, ਸਗੋਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਨ ਵਾਲੀਆਂ ਜਥੇਬੰਦੀਆਂ ਵੱਲੋਂ ਕਾਇਮ ਕੀਤੇ ਗੈਰ ਸਰਕਾਰੀ ਸੇਵਾ ਮੁਕਤ ਜੱਜਾਂ ਦੇ ਤਿੰਨ ਮੈਂਬਰੀ ਪੀਪਲਜ਼ ਕਮਿਸ਼ਨ ਨੂੰ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਰਾਹੀਂ ਆਪਣੀ ਜਾਂਚ ਕਰਨ ਤੋਂ ਰੋਕ ਦਿੱਤਾ ਸੀ। ਹੁਣ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਨੀਤੀ ਤੇ ਚੱਲ ਰਹੀ ਨਰਿੰਦਰ ਮੋਦੀ ਦੀ ਅਗਵਾਈ ਹੇਠਲੀ ਭਾਜਪਾ ਸਰਕਾਰ ਸਿੱਖਾਂ ਤੇ ਉਸ ਦੀ ਸਹਿਮਤੀ ਨਾਲ ਕੀਤੇ ਜੂਨ 1984 ਦੇ ਹਮਲੇ ਅਤੇ ਰਾਜੀਵ ਗਾਂਧੀ ਦੀ ਅਗਵਾਈ ਹੇਠਲੀ ਸਰਕਾਰ ਵੱਲੋਂ ਨਵੰਬਰ 1984 ਦੇ ਵਰਤਾਏ ਘੱਲੂਘਾਰੇ ਦੀ ਜਾਂਚ ਲਈ ਅਜਿਹਾ ਕਮਿਸ਼ਨ ਕਿਵੇਂ ਕਾਇਮ ਕਰ ਸਕਦੀ ਹੈ? ਸਿੱਧੂ ਜਦ ਖੁਦ ਹੀ ਮੰਨਦਾ ਹੈ ਕਿ ਨਵੰਬਰ 1984 ਦੇ ਕਤਲੇਆਮ ਦੀ ਜਾਂਚ ਕਰਨ ਲਈ ਕਾਇਮ ਕੀਤੇ ਕਮਿਸ਼ਨਾਂ, ਕਮੇਟੀਆਂ ਅਤੇ ਸਿੱਟਾਂ ਨੇ ਕੋਈ ਫਾਇਦਾ ਨਹੀਂ ਦਿੱਤਾ, ਫਿਰ ਉਸ ਦੇ ਸੁਝਾਅ ਅਨੁਸਾਰ ਕਾਇਮ ਕੀਤੇ ਕਮਿਸ਼ਨ ਨੇ ਕਿਹੜਾ ਮਾਰਕਾ ਮਾਰ ਲੈਣਾ ਹੈ? ਸਿੱਧੂ ਨੇ ਇਸ ਕਮਿਸ਼ਨ ਦੇ ਸਾਹਮਣੇ ਰੱਖਣ ਵਾਲੇ ਜਿਨ੍ਹਾਂ ਸਵਾਲਾਂ ਦੀ ਸੂਚੀ ਬਣਾਈ ਹੈ, ਉਹ ਇਸ ਗੱਲ ਤੇ ਹੀ ਕੇਂਦਰਿਤ ਹਨ ਕਿ ਸੰਤ ਜਰਨੈਲ ਸਿੰਘ ਕਾਂਗਰਸ ਦੀ ਸਿਰਜਣਾ ਸੀ, ਪਰ ਉਸ ਦੀਆਂ ਖਾੜਕੂ ਕਾਰਵਾਈਆਂ ਇੰਦਰਾ ਦੇ ਭਾਰੂ ਪੈ ਗਈਆਂ ਸਨ ਅਤੇ ਉਹ ਦਰਬਾਰ ਸਾਹਿਬ ਤੇ ਫੌਜੀ ਕਾਰਵਾਈ ਲਈ ਮਜਬੂਰ ਹੋ ਗਈ ਸੀ। ਅਸਲ ਵਿੱਚ ਸਿੱਧੂ ਇਹ ਸਾਬਤ ਕਰਨਾ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਹੀ ਦਰਬਾਰ ਸਾਹਿਬ ਸਮੂਹ ਦੀ ਤਬਾਹੀ ਅਤੇ ਸਿੱਖਾਂ ਨੂੰ ਮਰਵਾਉਣ ਦਾ ਕਾਰਨ ਬਣਿਆ ਸੀ।
ਸਿੱਧੂ ਵੱਲੋਂ ਸੱਚ ਅਤੇ ਸੁਲ੍ਹਾ ਕਮਿਸ਼ਨ ਦੀ ਆਮ ਮੁਆਫੀ ਦੀ ਧਾਰਾ ਜਿੱਥੇ ਹਾਸੋਹੀਣੀ ਗੱਲ ਹੈ, ਉੱਥੇ ਅਮਲੀ ਯਾਨੀ ਪ੍ਰੈਕਟੀਕਲੀ ਵੀ ਨਹੀਂ ਹੈ, ਕਿਉਂਕਿ ਮੁਆਫੀ ਦਾ ਵਾਅਦਾ ਤਾਂ ਉੱਥੇ ਕੀਤਾ ਜਾਂਦਾ ਜਿੱਥੇ ਦੋਸ਼ੀ ਕਟਹਿਰੇ ਵਿੱਚ ਖੜ੍ਹੇ ਹੋਣ ਤੇ ਉਹਨਾਂ ਵਿੱਚੋਂ ਵਾਅਦਾ ਮੁਆਫ ਗਵਾਹ ਬਣ ਕੇ ਗਵਾਹੀ ਦੀ ਘਾਟ ਕਾਰਨ ਬਰੀ ਹੋ ਰਹੇ ਅਪਰਾਧੀਆਂ ਨੂੰ ਆਪਣੀ ਗਵਾਹੀ ਨਾਲ ਸਜ਼ਾ ਕਰਾ ਦੇਣ। ਪਰ ਇੱਥੇ ਨਾ ਤਾਂ ਦੋਸ਼ੀ ਕਟਹਿਰੇ ਵਿੱਚ ਹੀ ਖੜ੍ਹੇ ਹਨ ਤੇ ਨਾ ਹੀ ਕਿਸੇ ਨੇ ਮੁਆਫੀ ਦਾ ਵਾਅਦਾ ਕਰਨ ਤੇ ਸਿੱਧੂ ਦੇ ਸੁਝਾਅ ਅਨੁਸਾਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਾਹਰ, ਸੰਸਦ ਭਵਨ ਦੇ ਬਾਹਰੀ gate, India gate, Jantar Mantar gate ਅਤੇ ਕਾਨਪੁਰ ਆਦਿ ਥਾਵਾਂ ਤੇ ਰੱਖੇ ਰਜਿਸਟਰਾਂ ਤੇ ਆਪਣੀਆਂ ਵਿਅਕਤੀਗਤ ਅਤੇ ਸਮੂਹਕ ਅਸਫਲਤਾਵਾਂ ਤੇ ਅਪਰਾਧਾਂ ਦਾ ਅਫਸੋਸ ਜ਼ਾਹਰ ਕਰਕੇ ਆ ਬੈਲ ਮੁਝੇ ਮਾਰ ਵਾਲੀ ਗੱਲ ਹੀ ਕਰਨੀ ਹੈ। ਅਸਲ ਵਿੱਚ ਸਿੱਧੂ ਦੀ ਸੋਚ ਹੀ ਹੁਆ ਸੋ ਹੁਆ ਕਹਿਣ ਵਾਲੇ ਇੰਡੀਅਨ ਓਵਰਸੀਜ਼ ਕਾਂਗਰਸ ਦੇ ਮੁਖੀ ਸੈਮ ਪਿਤਰੋਤਾ ਵਰਗੀ ਹੀ ਹੈ। ਉਹ ਚਾਹੁੰਦਾ ਹੈ ਕਿ ਸਿੱਖ ਇਸ ਜ਼ੁਲਮੋ ਸਿਤਮ ਅਤੇ ਕਤਲੇਆਮ ਦੇ ਸੰਤਾਪ ਨੂੰ ਭੁੱਲ ਜਾਣ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਆਪਣੇ ਆਪ ਨੂੰ ਇਸ ਸੰਤਾਪ ਦੇ ਦੋਸ਼ੀ ਮੰਨ ਕੇ ਹਿੰਦ ਸਟੇਟ, ਹਿੰਦ ਸਰਕਾਰ ਤੇ ਹਿੰਦੂਤਵੀ ਸੋਚ ਦੇ ਅਤਿ ਘਿਨਾਉਣੇ ਅਪਰਾਧਾਂ ਨੂੰ ਮਾਫ ਕਰ ਦੇਣ। ਸਿੱਧੂ ਜਿੱਥੇ ਸੰਤ ਜਰਨੈਲ ਸਿੰਘ ਵਿਰੁੱਧ ਆਪਣੇ ਮਨ ਦੀ ਭੜਾਸ ਕੱਢਦਾ ਹੋਇਆ ਦੋਸ਼ ਲਾਉਂਦਾ ਹੈ, ਭਿੰਡਰਾਂਵਾਲੇ ਨੇ ਕਾਂਗਰਸ ਦੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਇਸ ਪਾਰਟੀ ਨਾਲ ਆਪਣੀ ਮਰਜ਼ੀ ਨਾਲ ਤੇ ਜਾਣਬੁੱਝ ਕੇ ਮਿਲੀ ਭੁਗਤ ਕੀਤੀ, ਜਿਸ ਨੇ ਅਜਿਹੀਆਂ ਘਟਨਾਵਾਂ ਨੂੰ ਜਨਮ ਦਿੱਤਾ ਜਿਨ੍ਹਾਂ ਕਰਕੇ ਅਕਾਲ ਤਖਤ ਸਾਹਿਬ ਤਬਾਹ ਹੋ ਗਿਆ ਤੇ ਹਜ਼ਾਰਾਂ ਜਾਨਾਂ ਗਈਆਂ। ਉੱਥੇ ਆਪਣੀ ਆਪੇ ਵਡਿਆਈ ਕਰਦਾ ਹੋਇਆ ਲਿਖਦਾ, ਅੱਜ ਖਾਲਿਸਤਾਨ ਪੱਖੀ ਤੇ ਭਾਰਤ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਲੋਕ ਉਹ ਸਭ ਕਰ ਰਹੇ ਹਨ ਜੋ ਮੈਂ 8 ਜੂਨ 1984 ਨੂੰ ਡਾਇਰੈਕਟਰ ਆਰ ਗੈਰੀ ਸਕਸੈਨਾ ਨਾਲ ਆਪਣੀ ਮੁਲਾਕਾਤ ਵਿੱਚ ਭਵਿੱਖਬਾਣੀ ਕੀਤੀ ਸੀ। ਅਸਲ ਵਿੱਚ ਸਿੱਧੂ ਝੂਠ ਨੂੰ ਸੱਚ ਬਣਾਉਣ ਲਈ ਆਪਣੀ ਲਿਖਤ ਦੀ ਪੇਸ਼ਕਾਰੀ ਅਜਿਹੇ ਗੁੰਮਰਾਹਕੁੰਨ ਤਰੀਕੇ ਨਾਲ ਕਰਦਾ ਹੈ ਤਾਂ ਜੋ ਉਸ ਨੂੰ ਪੂਰਨ ਸੱਚ ਮੰਨਣ ਦਾ ਟਪਲਾ ਖਾ ਕੇ ਪਾਠਕ ਗੁੰਮਰਾਹ ਹੋ ਜਾਣ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਿਹਨੂੰ ਸਿੱਖ ਕੌਮ 20ਵੀਂ ਸਦੀ ਦਾ ਮਹਾਨ ਸਿੱਖ ਪੰਥਕ ਜਰਨੈਲ, ਜਾਂਬਾਜ਼ ਰਾਖਾ, ਮਜ਼ਲੂਮਾਂ ਦਾ ਦਰਦੀ, ਆਜ਼ਾਦੀ ਦਾ ਪਰਵਾਨਾ, ਹਿੰਦ ਫੌਜ ਨੂੰ ਲੋਹੇ ਦੇ ਚਣੇ 'ਚ ਪਾਉਣ ਵਾਲਾ ਯੋਧਾ ਅਤੇ ਧਰਮ ਹਿੱਤ ਸਿਰ ਧੜ ਦੀ ਬਾਜ਼ੀ ਲਾਉਣ ਵਾਲਾ ਅਨੋਖਾ ਸ਼ਹੀਦ ਮੰਨਦੇ ਹਨ, ਉਹਨੂੰ ਉਹ ਸੰਜੇ ਗਾਂਧੀ ਦੀ ਸਿਰਜਣਾ, ਕਾਂਗਰਸ ਪਾਰਟੀ ਦਾ ਹੱਥ ਟੋਕਾ, ਹਿੰਦੂਆਂ ਦਾ ਕਾਤਲ ਅਤੇ ਸਿੱਖ ਨੌਜਵਾਨਾਂ ਨੂੰ ਮਰਵਾਉਣ ਤੇ ਦਰਬਾਰ ਸਾਹਿਬ ਸਮੂਹ ਦੀ ਤਬਾਹੀ ਕਰਾਉਣ ਦਾ ਦੋਸ਼ੀ ਤੇ ਜਾਣਬੁੱਝ ਕੇ ਆਪਣੀ ਮੌਤ ਆਪ ਸਹੇੜਨ ਵਾਲਾ ਮੰਨਣ ਡਹਿ ਪੈਣ। ਸਿੱਧੂ ਦਾਅਵਾ ਕਰਦਾ ਕਿ ਮੈਂ ਇਸ ਕਿਤਾਬ ਰਾਹੀਂ ਉਹ ਸੱਚ ਸਾਂਝਾ ਕੀਤਾ ਜਿਸ ਬਾਰੇ ਮੈਂ ਜਾਣਦਾ ਹਾਂ, ਪਰ ਉਹਦੀ ਕਿਤਾਬ ਦੀ ਪੜਚੋਲ ਕਰਨ ਤੇ ਸਹਿਜੇ ਹੀ ਇਹ ਸਪਸ਼ਟ ਹੋ ਜਾਂਦਾ ਹੈ ਕਿ ਇਸ ਵਿਚਲੇ ਝੂਠ ਵਿੱਚ ਸੱਚ ਆਟੇ 'ਚ ਲੂਣ ਦੇ ਬਰਾਬਰ ਹੀ ਹੈ। ਉਸ ਵੱਲੋਂ ਇਸ ਦਾਅਵੇ ਨਾਲ ਕੀਤੀ ਗਈ ਅਗਲੀ ਗੱਲ, ਮੈਨੂੰ ਯਕੀਨ ਹੈ ਕਿ ਸੰਬੰਧਿਤ ਅਤੇ ਅਹਿਮ ਤੱਥਾਂ ਬਾਰੇ ਜਾਣਨ ਵਾਲੇ ਬਹੁਤ ਸਾਰੇ ਲੋਕ ਅਜਿਹੀ ਜਾਣਕਾਰੀ ਨਾਲ ਅੱਗੇ ਆਉਣ ਵਿੱਚ ਨਹੀਂ ਝਿਜਕਣਗੇ ਜੋ ਉਹਨਾਂ ਕੋਲ ਕਈ ਸਾਲਾਂ ਤੋਂ ਮੌਜੂਦ ਸੀ, ਪਰ ਉਹਨਾਂ ਵਿੱਚ ਖੁਲਾਸਾ ਕਰਨ ਦੀ ਹਿੰਮਤ ਨਹੀਂ ਸੀ। ਤੋਂ ਇਹ ਵੀ ਪਤਾ ਲੱਗ ਜਾਂਦਾ ਕਿ ਉਹ ਇਹ ਦਾਅਵਾ ਕਿਉਂ ਕਰ ਰਿਹਾ। ਅਸਲ ਵਿੱਚ ਸਿੱਧੂ ਆਪਣੇ ਉਕਤ ਦਾਅਵੇ ਨਾਲ ਆਪਣੇ ਵਰਗੇ ਦੇਸ਼ ਭਗਤੀ ਦੇ ਹੋਰ ਜਨੂੰਨੀਆਂ ਨੂੰ ਇਸ ਗੱਲ ਲਈ ਉਕਸਾਉਂਦਾ ਹੈ ਕਿ ਉਹ ਵੀ ਮੇਰੇ ਵਾਂਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਰਦਾਰ ਕੁਸ਼ੀ ਕਰਨ ਲਈ ਅੱਗੇ ਆਉਣ।
ਤਾਂ ਜੋ ਮੇਰੇ ਵੱਲੋਂ ਸਿਰਜੇ ਬਿਰਤਾਂਤ ਦੀ ਉਹਨਾਂ ਰਾਹੀਂ ਪੁਸ਼ਟੀ ਹੋ ਜਾਵੇ ਅਤੇ ਮੈਂ ਜੋ ਕੁਝ ਲਿਖਿਆ ਹੈ, ਪਾਠਕ ਉਸ ਨੂੰ ਪੂਰਨ ਸੱਚ ਮੰਨ ਲੈਣ ਤੇ ਸਿੱਖ ਵੀ ਮੇਰੇ ਛਲਾਵੇ ਵਿੱਚ ਆ ਕੇ ਸੰਤ ਭਿੰਡਰਾਂ ਵਾਲਿਆਂ ਨੂੰ ਆਪਣਾ ਨਾਇਕ ਮੰਨਣ ਦੀ ਥਾਂ ਖਲਨਾਇਕ ਸਮਝਣ ਡਹਿ ਪੈਣ। ਇਸ ਗੱਲ ਨੂੰ ਆਮ ਵਿਅਕਤੀ ਵੀ ਸਮਝ ਚੁੱਕਾ ਹੈ ਕਿ ਸਰਕਾਰੀ ਕਮਿਸ਼ਨ, ਕਮੇਟੀਆਂ ਤੇ ਸਿੱਟਾਂ ਇਸ ਲਈ ਨਹੀਂ ਬਣਾਏ ਜਾਂਦੇ ਕਿ ਉਹ ਸਰਕਾਰ ਦੀ ਹੱਲਾਸ਼ੇਰੀ ਅਤੇ ਗੈਰ ਕਾਨੂੰਨੀ ਕਾਰਵਾਈਆਂ ਨਾਲ ਪੀੜਤ ਹੋਏ ਪਰਿਵਾਰਾਂ ਨੂੰ ਨਿਆਂ ਦੇਣਗੇ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣਗੇ। ਸਗੋਂ ਉਹ ਇਸ ਲਈ ਬਣਾਏ ਜਾਂਦੇ ਹਨ ਕਿ ਪੀੜਤਾਂ ਨੂੰ ਨਿਆਂ ਦਿਵਾਉਣ ਦਾ ਲੰਮਾ ਸਮਾਂ ਵਿਖਾਵਾ ਕਰਦੇ ਰਹਿਣ, ਪਰ ਨਿਆਂ ਦਿਵਾਉਣ ਦੀ ਆੜ ਹੇਠ ਸਰਕਾਰ ਦੀਆਂ ਗੈਰ ਕਾਨੂੰਨੀ ਕਾਰਵਾਈਆਂ ਤੇ ਪਰਦਾਪੋਸ਼ੀ ਕਰਕੇ ਸਰਕਾਰੀ ਸ਼ਹਿ ਹੇਠ ਸੰਗੀਨ ਅਪਰਾਧ ਕਰਨ ਵਾਲੇ ਦੋਸ਼ੀਆਂ ਨੂੰ ਬਚਾ ਲੈਣ। ਸਿੱਧੂ ਇਸ ਸੱਚਾਈ ਨੂੰ ਸਪਸ਼ਟ ਰੂਪ ਵਿੱਚ ਜੱਗ ਜ਼ਾਹਰ ਕਰਨ ਦੀ ਥਾਂ ਗੋਲ-ਮੋਲ ਗੱਲ ਕਰਦਾ ਹੋਇਆ ਕਹਿੰਦਾ ਹੈ ਕਿ ਭਾਵੇਂ ਕੁਝ ਗੁੰਡਿਆਂ ਤੇ ਅਪਰਾਧੀਆਂ ਨੂੰ ਦੋਸ਼ੀ ਠਹਿਰਾਇਆ ਗਿਆ, ਪਰ ਅਜਿਹੀਆਂ ਕੋਸ਼ਿਸ਼ਾਂ ਤੇ ਊਰਜਾ ਖਤਮ ਕਰਨ ਦਾ ਕੋਈ ਫਾਇਦਾ ਨਹੀਂ, ਜਿਨ੍ਹਾਂ ਦੀ ਸਫਲਤਾ ਦੀ ਕੋਈ ਸੰਭਾਵਨਾ ਨਹੀਂ। ਉਹ ਉਮੀਦ ਕਰਦਾ ਹੈ ਕਿ ਜਸਟਿਸ ਐਸ.ਐਨ. ਢੀਂਗਰਾ ਦੀ SIT ਇਸ ਲੜੀ ਵਿੱਚ ਆਖਰੀ ਹੋਵੇਗੀ। ਅਸਲ ਵਿੱਚ ਸਿੱਧੂ ਚਾਹੁੰਦਾ ਹੈ ਕਿ ਨਿਆਂ ਦੀ ਜਿਹੜੀ ਮਾੜੀ ਮੋਟੀ ਪ੍ਰਕਿਰਿਆ ਚੱਲ ਰਹੀ ਹੈ, ਉਹ ਵੀ ਸਦਾ ਲਈ ਬੰਦ ਹੋ ਜਾਏ। ਸਿੱਧੂ ਨੂੰ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਸਨਮੁਖ ਜੂਝਦਿਆਂ ਪਾਈ ਸ਼ਹੀਦੀ ਨਾਲ ਵੀ ਵੱਡੀ ਕਿੜ ਹੈ। ਇਸ ਕਿੜ ਨੂੰ ਕੱਢਣ ਲਈ ਉਹ ਇਹ ਪ੍ਰਚਾਰਨਾ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਫੌਜ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਨਹੀਂ ਹੋਏ, ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਸਮੇਤ ਗ੍ਰਿਫਤਾਰ ਕਰਨ ਮਗਰੋਂ ਤਸੀਹੇ ਦੇ ਕੇ ਮਾਰ ਮੁਕਾਏ ਸਨ। ਸੱਚ ਅਤੇ ਸੁਲ੍ਹਾ ਕਮਿਸ਼ਨ ਲਈ ਉਸ ਵੱਲੋਂ ਤਿਆਰ ਕੀਤੇ ਸਵਾਲਾਂ ਦੀ ਸੂਚੀ ਵਿਚਲਾ ਇਹ ਸਵਾਲ ਕਿ ਭਿੰਡਰਾਂ ਵਾਲੇ ਅਤੇ ਉਸ ਦੇ ਦੋ ਸਾਥੀ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਜਿਉਂਦੇ ਫੜੇ ਗਏ ਸਨ ਅਤੇ ਫਿਰ ਉਹਨਾਂ ਨੂੰ ਤਸੀਹੇ ਦੇ ਕੇ ਮਾਰ ਮੁਕਾਇਆ ਸੀ, ਸਿੱਧੂ ਦੀ ਇਸੇ ਧਾਰਨਾ ਦਾ ਹੀ ਪ੍ਰਤੀਕ ਹੈ। ਸਿੱਧੂ ਵੱਲੋਂ ਇਸ ਉਪਸਰਲੇਖ ਦੇ ਅਖੀਰ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਬਾਰੇ ਹਾਊਸ ਆਫ ਕਾਮਨਜ਼ ਵਿੱਚ ਮੰਗੀ ਮਾਫੀ ਦੀ ਤਰਜ਼ ਤੇ ਭਾਰਤੀ ਸੰਸਦ ਦੇ ਸਾਂਝੇ ਸੈਸ਼ਨ ਵਿੱਚ ਸਰਬ ਪਾਰਟੀ ਮਾਫੀ ਮੰਗਣ ਦਾ ਸੁਝਾਅ ਆਪਣੇ ਆਪ ਨੂੰ ਸਿੱਖਾਂ ਦਾ ਹਮਦਰਦ ਵਿਖਾਉਣ ਦੇ ਵਿਖਾਵੇ ਤੋਂ ਵੱਧ ਕੁਝ ਨਹੀਂ, ਕਿਉਂਕਿ ਹਿੰਦ ਸਟੇਟ ਦੀ ਸੱਤਾ ਵਿੱਚ ਆਉਣ ਵਾਲੀ ਹਰੇਕ ਪਾਰਟੀ ਦੀ ਸਰਕਾਰ ਆਪਣੀ ਸਟੇਟ ਦੇ ਇਸ ਬੱਜਰ ਗੁਨਾਹ ਦੀ ਮਾਫੀ ਮੰਗ ਕੇ ਆਪਣੀ ਸਟੇਟ ਨੂੰ ਇਸ ਬੱਜਰ ਗੁਨਾਹ ਦਾ ਗੁਨਾਹੀ ਬਣਾਉਣ ਦੀ ਸੋਚ ਸੋਚ ਵੀ ਨਹੀਂ ਸਕਦੀ। ਇਸ ਗੱਲ ਨੂੰ ਸਿੱਧੂ ਵੀ ਭਲੀ ਭਾਂਤ ਜਾਣਦਾ ਹੈ ਕਿ ਮੁਆਫੀ ਮੰਗਣ ਦਾ ਅਰਥ ਗੁਨਾਹ ਕਬੂਲਣਾ ਹੁੰਦਾ ਤੇ ਹਿੰਦੂਤਵੀ ਸੋਚ ਦੇ ਧਾਰਨੀ ਭਾਰਤੀ ਰਾਜਨੀਤਿਕਾਂ ਵਿੱਚ ਇਹ ਦਮ ਨਹੀਂ ਕਿ ਉਹ ਸਿੱਖ ਕੌਮ ਦੇ ਮਾਮਲੇ ਵਿੱਚ ਅਜਿਹਾ ਕਰ ਸਕਣ। ਸਿੱਧੂ ਦੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਦੀ ਪੜਚੋਲ ਕਰਨ ਉਪਰੰਤ ਇਹ ਸੱਚ ਉਘੜ ਕੇ ਸਾਹਮਣੇ ਆਉਂਦਾ ਹੈ ਕਿ ਇਹ ਇਕੱਲੇ ਗੈਰ ਸੰਵਿਧਾਨਕ ਇੱਕ ਅਕਬਰ ਰੋਡ ਗਰੁੱਪ ਵੱਲੋਂ ਰਚੀ ਗਈ ਖਾਲਿਸਤਾਨ ਦੀ ਸਾਜ਼ਿਸ਼ ਨਹੀਂ, ਸਗੋਂ ਹਿੰਦ ਸਟੇਟ ਦੇ ਥਿੰਕ ਟੈਂਕ ਵੱਲੋਂ ਕੁਝ ਵਿਦੇਸ਼ੀ ਤਾਕਤਾਂ ਦੀ ਸਹਾਇਤਾ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਦੀ ਸਹਿਮਤੀ ਤੇ ਫੌਜੀ ਜਰਨੈਲਾਂ ਦੀ ਯੋਜਨਾ ਅਨੁਸਾਰ ਪੂਰੀ ਫੌਜੀ ਤਾਕਤ ਨਾਲ ਸਿੱਖ ਕੌਮ ਤੇ ਹਮਲਾ ਕਰਕੇ ਉਸ ਖਾਲਸਾ ਰਾਜ ਦੀ ਖਾਲਸਾਈ ਵਿਚਾਰਧਾਰਾ ਨੂੰ ਦਬਾਉਣ ਲਈ ਹਿੰਦ ਸਟੇਟ ਦੀ ਰਚੀ ਗਈ ਖਾਲਿਸਤਾਨ ਵਿਰੁੱਧ ਸਾਜ਼ਿਸ਼ ਹੈ, ਜਿਸ ਵਿਅਕਤੀ ਮੁਕਤ ਖਾਲਸਾ ਰਾਜ ਖਾਲਿਸਤਾਨ ਨੇ ਰੋਲ ਮਾਡਲ ਬਣ ਕੇ ਪੂਰੀ ਦੁਨੀਆ ਦੇ ਸਰਹੱਦੀ ਬੰਦਸ਼ਾਂ ਵਿੱਚ ਜਕੜੇ ਤੇ ਦੁਸ਼ਮਣੀ ਗ੍ਰਸਤ ਹੋਏ ਦੇਸ਼ਾਂ ਨੂੰ ਸਰਹੱਦੀ ਪਾਬੰਦੀਆਂ ਤੋਂ ਮੁਕਤ ਕਰਾ ਪਿਆਰ, ਨੈਤਿਕਤਾ, ਮੇਲ-ਜੋਲ ਅਤੇ ਸੁੱਖ ਸ਼ਾਂਤੀ ਦੀਆਂ ਇਨਸਾਨੀ ਕਦਰਾਂ ਕੀਮਤਾਂ ਵਾਲੇ ਸਰਬੱਤ ਦੇ ਭਲੇ ਦੇ ਸਿਧਾਂਤ ਤੇ ਆਧਾਰਿਤ ਰਾਜ ਕਰਨ ਦੀ ਸੇਧ ਦੇਣੀ ਹੈ। ਬਾਕੀ ਅਗਲੇ ਤੇ ਆਖਰੀ ਅੰਕ ਵਿੱਚ। ਧੰਨਵਾਦ।